ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਹਿਮਾਮਈ ਜੀਵਨ ਅਤੇ ਉਹਨਾਂ ਦੇ ਪ੍ਰਕਾਸ਼ ਦੇ ਨਾਲ ਜੁੜੀਆਂ ਅਧਿਆਤਮਿਕ ਘਟਨਾਵਾਂ ਦਾ ਬਹੁਤ ਹੀ ਗੰਭੀਰਤਾ ਤੇ ਸ਼ਰਧਾ ਨਾਲ ਵਰਣਨ ਕਰਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਦੁਨੀਆ ਦੇ ਵਿੱਚ ਸਭ ਤੋਂ ਵਿਲੱਖਣ ਹੈ। ਉਹ ਕਹਿੰਦੇ ਹਨ, ਜੇਕਰ ਦੁਨੀਆ ਦੇ ਸਾਰੇ ਤਿਆਗੀ, ਵੈਰਾਗੀ, ਦਾਨੀ ਅਤੇ ਲਿਖਾਰੀ ਇੱਕ ਪਾਸੇ ਇਕੱਠੇ ਕਰ ਦਿੱਤੇ ਜਾਣ ਤਾਂ ਵੀ ਕਲਗੀਧਰ ਪਾਤਸ਼ਾਹ ਵਰਗਾ ਕੋਈ ਦੂਜਾ ਨਹੀਂ ਮਿਲ ਸਕਦਾ। ਉਹਨਾਂ ਦੀ ਕਲਮ ਦੇ ਵਿੱਚ ਇੰਨੀ ਤਾਕਤ ਸੀ ਕਿ ਉਹਨਾਂ ਨੇ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਵਰਗੇ ਹੰਕਾਰੀ ਸ਼ਾਸਕ ਦੀ ਰੂਹ ਨੂੰ ਝੰਜੋੜ ਦਿੱਤਾ ਸੀ। ਗੁਰੂ ਜੀ ਪੁੱਤਰਾਂ ਦੇ ਦਾਨੀ ਹਨ, ਜਿਨ੍ਹਾਂ ਨੇ ਮਨੁੱਖਤਾ ਦੇ ਭਲੇ ਲਈ ਆਪਣਾ ਸਰਬੰਸ ਵਾਰ ਦਿੱਤਾ। ਉਹਨਾਂ ਦਾ ਪ੍ਰਕਾਸ਼ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭਗਤੀ ਅਤੇ ਮਾਤਾ ਗੁਜਰੀ ਜੀ ਦੀ ਕਠਿਨ ਤਪੱਸਿਆ ਦਾ ਫਲ ਸੀ, ਜਿਸ ਨੇ ਪਟਨਾ ਸਾਹਿਬ ਦੀ ਧਰਤੀ ਨੂੰ ਭਾਗ ਲਗਾ ਦਿੱਤੇ। ਗੁਰੂ ਜੀ ਦੇ ਪ੍ਰਕਾਸ਼ ਦੇ ਸਮੇਂ ਦੀ ਇੱਕ ਬਹੁਤ ਹੀ ਪ੍ਰਸਿੱਧ ਘਟਨਾ ਭਾਈ ਸਾਈਂ ਭੀਖਣ ਸਾਂ ਫਕੀਰ ਨਾਲ ਸੰਬੰਧਿਤ ਹੈ, ਜਿਸ ਦਾ ਜ਼ਿਕਰ ਬਹੁਤ ਹੀ ਸੁੰਦਰ ਢੰਗ ਨਾਲ ਕੀਤਾ ਹੈ। ਪਟਿਆਲੇ ਦੇ ਨੇੜੇ ਘੜਾਮ ਪਿੰਡ ਵਿੱਚ ਰਹਿਣ ਵਾਲੇ ਇਸ ਫਕੀਰ ਨੂੰ ਅੰਤਰਜਾਮੀ ਸ਼ਕਤੀ ਰਾਹੀਂ ਪਤਾ ਲੱਗ ਗਿਆ ਸੀ ਕਿ ਦੁਨੀਆ ਦਾ ਰਹਿਬਰ ਪਟਨਾ ਸਾਹਿਬ ਦੀ ਧਰਤੀ ਤੇ ਅਵਤਾਰ ਧਾਰ ਚੁੱਕਾ ਹੈ। ਉਸ ਨੇ ਖੁਸ਼ੀ ਵਿੱਚ ਪੂਰਬ ਦਿਸ਼ਾ ਦੇ ਵੱਲ
ਪੂਰਬ ਦਿਸ਼ਾ ਦੇ ਵੱਲ ਸਿਜਦਾ ਕੀਤਾ, ਜਿਸ ਨੂੰ ਦੇਖ ਕੇ ਉਸ ਦੇ ਮੁਰੀਦ ਹੈਰਾਨ ਰਹਿ ਗਏ, ਕਿਉਂਕਿ ਮੁਸਲਮਾਨ ਫਕੀਰ ਹੋਣ ਦੇ ਨਾਤੇ ਉਹ ਪੱਛਮ ਮੱਕੇ ਵੱਲ ਸਿਜਦਾ ਕਰਦਾ ਸੀ। ਭੀਖਣ ਸ਼ਾਹ ਦੀ ਸ਼ਰਧਾ ਦੇ ਵਿੱਚ ਸੀ ਕਿ ਉਹ ਨੰਗੇ ਪੈਰੀਂ ਪਟਨਾ ਸਾਹਿਬ ਪਹੁੰਚ ਗਿਆ ਅਤੇ ਬਾਲ ਗੋਬਿੰਦ ਰਾਏ ਜੀ ਦੇ ਦਰਸ਼ਨ ਲਈ ਬੂਹਾ ਮੱਲ ਕੇ ਬੈਠ ਗਿਆ। ਜਦੋਂ ਉਸ ਨੂੰ ਦਰਸ਼ਨ ਹੋਏ ਤਾਂ ਉਸਨੇ ਆਪਣੀ ਸ਼ਰਧਾ ਦੀ ਪਰਖ ਲਈ ਪਾਣੀ ਦੇ ਦੋ ਕੁੱਜੇ ਅੱਗੇ ਰੱਖੇ। ਬਾਲ ਗੁਰੂ ਜੀ ਨੇ ਆਪਣੇ ਦੋਵੇਂ ਨਿੱਕੇ ਨਿੱਕੇ ਹੱਥ ਦੋਵਾਂ ਕੁੱਜਿਆਂ ਤੇ ਰੱਖ ਕੇ ਇਹ ਸੰਦੇਸ਼ ਦਿੱਤਾ ਕਿ ਉਹ ਹਿੰਦੂ, ਮੁਸਲਮਾਨ ਜਾਂ ਕਿਸੇ ਖਾਸ ਮਜ਼ਹਬ ਦੇ ਨਹੀਂ, ਸਗੋਂ ਸਾਰੀ ਮਾਨਵਤਾ ਦੇ ਸਾਂਝੇ ਰਹਿਬਰ ਹਨ।
ਬਚਪਨ ਦੇ ਕੌਤਕਾਂ ਬਾਰੇ ਗੱਲ ਕਰਦਿਆਂ ਕਿ ਗੁਰੂ ਜੀ ਪਟਨਾ ਸਾਹਿਬ ਵਿਖੇ ਬਾਲ ਸੰਗਤਾਂ ਨਾਲ ਮਿਲ ਕੇ ਅਨੋਖੀਆਂ ਖੇਡਾਂ ਖੇਡਦੇ ਸਨ। ਉਹ ਗੁਲੇਲਾਂ ਦੇ ਨਾਲ ਬੀਬੀਆਂ ਦੇ ਪਾਣੀ ਵਾਲੇ ਮਿੱਟੀ ਦੇ ਘੜੇ ਭੰਨ ਦਿੰਦੇ ਸਨ। ਜਦੋਂ ਮਾਤਾ ਗੁਜਰੀ ਜੀ ਨੇ ਸ਼ਿਕਾਇਤ ਸੁਣ ਕੇ ਬੀਬੀਆਂ ਨੂੰ ਪਿੱਤਲ ਦੀਆਂ ਗਾਗਰਾਂ ਲੈ ਦਿੱਤੀਆਂ, ਤਾਂ ਗੁਰੂ ਜੀ ਨੇ ਆਪਣੇ ਸ਼ਸਤਰ ਬਦਲ ਲਏ ਅਤੇ ਤੀਰਾਂ ਨਾਲ ਉਹਨਾਂ ਗਾਗਰਾਂ ਵਿੱਚ ਵੀ ਮੋਰੀਆਂ ਕਰ ਦਿੱਤੀਆਂ। ਇਸ ਪਿੱਛੇ ਮਕਸਦ ਕੇਵਲ ਖੇਡ ਨਹੀਂ ਸੀ, ਸਗੋਂ ਇਹ ਉਹਨਾਂ ਦੇ ਆਉਣ ਵਾਲੇ ਜੀਵਨ ਵਿੱਚ ਜ਼ੁਲਮ ਵਿਰੁੱਧ ਹਥਿਆਰ ਚੁੱਕਣ ਦਾ ਇੱਕ ਸੰਕੇਤ ਸੀ। ਮਾਤਾ ਗੁਜਰੀ ਜੀ ਦੀ ਅਥਾਹ ਮਮਤਾ ਦਾ ਜ਼ਿਕਰ ਕਰਦਿਆਂ ਬਾਬਾ ਜੀ ਦੱਸਦੇ ਹਨ ਕਿ ਮਾਤਾ ਜੀ ਨੇ ਆਪਣੇ ਲਾਲ ਨੂੰ ਝਿੜਕਣ ਦੀ ਬਜਾਏ ਖੂਹ ਨੂੰ ਖੂਹ ਨੂੰ ਬਚਨ ਕੀਤਾ ਕਿ ਉਸ ਦਾ ਪਾਣੀ ਖਾਰਾ ਹੋ ਜਾਵੇ, ਤਾਂ ਜੋ ਬੀਬੀਆਂ ਉੱਥੇ ਪਾਣੀ ਭਰਨ ਨਾ ਆਉਣ। ਇਹ ਖੂਹ ਅੱਜ ਵੀ ਪਟਨਾ ਸਾਹਿਬ ਵਿਖੇ ਮੌਜੂਦ ਹੈ, ਜਿਸ ਦਾ ਪਾਣੀ ਅੱਜ ਵੀ ਖਾਰਾ ਹੈ। ਅਖੀਰ ਵਿੱਚ ਸੋਨੇ ਦੇ ਕੰਗਣਾਂ ਵਾਲੀ ਘਟਨਾ ਰਾਹੀਂ ਗੁਰੂ ਜੀ ਦੇ ਤਿਆਗੀ ਸੁਭਾਅ ਤੇ ਭਵਿੱਖ ਦੇ ਮਿਸ਼ਨ ਨੂੰ ਉਜਾਗਰ ਕੀਤਾ ਗਿਆ ਹੈ। ਜਦੋਂ ਗੁਰੂ ਜੀ ਨੇ ਆਪਣਾ ਕੀਮਤੀ ਕੰਗਣ ਗੰਗਾ ਵਿੱਚ ਸੁੱਟ ਦਿੱਤਾ ਅਤੇ ਮਾਤਾ ਜੀ ਦੇ ਪੁੱਛਣ ਤੇ ਦੂਜਾ ਕੰਗਣ ਵੀ ਉੱਥੇ ਹੀ ਸੁੱਟ ਕੇ ਦਿਖਾਇਆ, ਤਾਂ ਉਹਨਾਂ ਨੇ ਬਹੁਤ ਹੀ ਗੰਭੀਰ ਬਚਨ ਕੀਤੇ। ਉਹਨਾਂ ਨੇ ਕਿਹਾ ਕਿ ਕੰਗਣ ਤਾਂ ਇੱਕ ਮਾਮੂਲੀ ਚੀਜ਼ਾਂ ਹਨ। ਇੱਕ ਸਮਾਂ ਅਜਿਹਾ ਆਵੇਗਾ ਜਦੋਂ ਮੇਰੇ ਜਾਨਾਂ ਤੋਂ ਪਿਆਰੇ ਸਿੰਘ ਅਤੇ ਮੇਰਾ ਸਰਬੰਸ ਧਰਮ ਦੀ ਰੱਖਿਆ ਲਈ ਕੁਰਬਾਨ ਹੋ ਜਾਵੇਗਾ। ਇਸ ਗੱਲ ਤੇ ਜ਼ੋਰ ਦਿੰਦੇ ਹਨ ਕਿ ਜੇਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਸਮੇਂ ਹਿੰਦੂ ਧਰਮ ਅਤੇ ਮਨੁੱਖਤਾ ਦੀ ਰੱਖਿਆ ਨਾ ਕੀਤੀ ਹੁੰਦੀ, ਤਾਂ ਅੱਜ ਦੇਸ਼ ਦਾ ਸਰੂਪ ਹੀ ਕੁਝ ਹੋਰ ਹੋਣਾ ਸੀ। ਗੁਰੂ ਜੀ ਨੇ ਆਪਣੀ ਕੁਰਬਾਨੀ ਰਾਹੀਂ ਭਾਰਤ ਵਿੱਚ ਅਣਖ ਅਤੇ ਗੈਰਤ ਦਾ ਜਜ਼ਬਾ ਪੈਦਾ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।